ਸਾਡੇ ਮੋਦੀ ਸਾਹਿਬ ਕਹਿੰਦੇ, "ਭਾਈਓ ਬਹਿਨੋ, ਬੇਟੀ ਬਚਾਓ ਔਰ ਬੇਟੀ ਪੜ੍ਹਾਓ।"
ਘਰ ਵਾਲੀਆਂ ਛੱਡ ਦਈਏ।
ਆਹੋ, ਛੱਡ ਦਿਓ, ਕਹਿੰਦਾ ਮੈਂ ਤਾਂ ਛੱਡੀ ਹੋਈ ਆ। ਉਹ ਬੇਟੀਆਂ ਇਸ ਕਰਕੇ ਬਚਾਓ, ਕਹਿੰਦੇ ਬੇਟੀਆਂ ਗੋਲਡ ਮੈਡਲ ਲੈ ਕੇ ਆਉਂਦੀਆਂ।
ਤੇ ਬੇਟੇ?
ਬੇਟੇ ਗੋਲਡ ਫਲੈਕ ਲੈ ਕੇ ਆਉਂਦੇ ਆ, ਨਾਲੇ ਸੂਟਾ ਖਿੱਚਦੇ ਆਉਂਦੇ ਆ।
ਮੋਦੀ ਜੀ ਤੇ ਕਹਿੰਦੇ ਨੇ, "आप मुझे जिताते रहिए, हाँ, मैं भारत को स्वर्ग बना दूंगा।"
ਮੈਂ ਕਿਹਾ ਤੂੰ ਤੇ ਸਵਰਗ ਬਣਾ ਦੂੰਗਾ, ਵੀ ਸਾਨੂੰ ਦੱਸ, ਅਸੀਂ ਆਪਦੇ ਆਪ ਨੂੰ ਭਾਰਤ ਵਾਸੀ ਕਹਾਵਾਂਗੇ ਕਿ ਸਵਰਗ ਵਾਸੀ ਕਹਾਵਾਂਗੇ? ਤੂੰ ਤਾਂ ਕਹੀ ਜਾਨਾ।
ਵੈਸੇ ਭੋਟੂ ਸ਼ਾਹ ਜੀ, ਹਾਂ, ਮਾਈਕ ਦੀ ਈਕੋ ਘਟਾ ਵਧਾ ਲਓ।
ਹੈਂ?
ਈਕੋ ਘਟਾ ਵਧਾ ਲਓ।
ਮੈਂ ਪਹਿਲਾਂ ਕਹੀ ਤਾਂ ਮੈਂ ਈਕੋ 'ਚ ਬੋਲਦਾ ਨਹੀਂ। ਮੈਂ ਕਿਤੇ ਪ੍ਰੋਗਰਾਮ ਕਰਦਾ ਪਿਆ।
ਅੱਛਾ।
ਮੂਹਰੇ ਮੇਰਾ ਕਿਤੇ ਦੋਸਤ ਬੈਠਾ ਨੱਥੂ।
ਨੱਥੂ।
ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ, "ਨੱਥੂ।"
ਨੱਥੂ।
ਆ ਬਾਈ ਨੇ ਈਕੋ ਚਲਾਤੀ, ਨੱਥੂ ਤੇ ਗਾਇਬ ਹੋ ਗਿਆ। ਅੱਧਾ ਘੰਟਾ ਥੂ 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 ਹੁੰਦੀ ਰਹੀ। ਇਸ ਕਰਕੇ ਮੈਂ ਈਕੋ 'ਚ ਨਹੀਂ ਬੋਲਦਾ।
ਵੈਸੇ ਭੋਟੂ ਸ਼ਾਹ ਜੀ।
ਹਾਂ ਜੀ।
ਤੁਹਾਨੂੰ ਪਤਾ ਮੈਂ ਵੀ ਗਾ ਲੈਂਦੀ ਆ।
ਅੱਛਾ, ਗਾ ਲੈਨੀ ਤੇ ਗਾ, ਦੇਖ ਸੁਣਨ ਵਾਲੇ ਕਿੱਦਾਂ ਮੇਲਾ ਭਰਿਆ ਬਾਬੇ ਬੂਟੇ ਸ਼ਾਹ ਦੇ ਸ਼ਾਹੀ ਦਰਬਾਰ ਤੇ, ਗਾ। ਹਾਂ, ਕੀ ਕਰਦੀ ਆ?
ਗਲਾ ਸਾਫ਼ ਕਰ ਰਹੀ ਹਾਂ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ ਕੋਈ ਮੈਦਾਨ ਥੋੜ੍ਹੀ।
ਚਲੋ ਗਾਓ, ਗਾਓ।
ਗਾਵਾਂ?
ਕਿੰਨੇ ਵਜੇ ਆਵਾਂ?
ਮੈਂ ਗੀਤ ਗਾਉਣ ਲੱਗੀ ਆ।
ਅੱਛਾ, ਮੈਂ ਕਿਹਾ ਖਰੇ ਮੈਨੂੰ ਬੁਲਾਉਣੀ, ਮੈਨੂੰ ਚਾਅ ਹੀ ਬੜਾ ਚੜ੍ਹਿਆ। ਚੱਲ ਗਾ ਲਾ।
ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਹੁਣ ਮੈਂ ਗਾਵਾਂ? ਨੀ ਕਦੇ ਐਸ ਹਾਤੇ ਤੇ, ਕਦੇ ਓਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ। ਨੀ ਯਾਰ ਤੇਰਾ ਉਲਟੀਆਂ ਕਰਦਾ। ਜਦ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦ ਛਿੱਤਰ ਪੈਂਦੇ ਘਰੋਂ ਫੇਰ ਦਫਾ ਹੁੰਦਾ ਏ। ਕਹਿੰਦਾ ਸੁੱਕੀ ਪੀਣੀ ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ ਨਾ ਹੀ ਵਿੱਚ ਪਾਣੀ ਹੀ ਕੋਈ। ਸੁਬ੍ਹਾ ਉੱਠ ਕੇ ਹੀ ਠੀਕੇ ਮੂਹਰੇ ਖੜਦਾ ਯਾਰ ਤੇਰਾ। ਤਾਲੀਆਂ ਮੇਰੀ ਭੂਆ ਨੇ ਵਜਾਉਣੀਆਂ। ਇਹ ਨਾਲ ਨਾਲ ਚੱਕ ਕੇ ਰੱਖਣਾ ਕੰਮ, ਤੁਹਾਡੀ ਜ਼ਿੰਮੇਵਾਰੀ ਹੈ। ਆ ਜਾ।
ਵੈਸੇ ਭੋਟੂ ਸ਼ਾਹ ਜੀ, ਮੇਰਾ ਗਾਣਾ ਨਾ ਖਰਾਬ ਕਰਿਓ, ਗਾਣਾ ਸੁਣਾਨੀ, ਬਹੁਤ ਵਧੀਆ ਆ।
ਮੈਂ ਕਿਹਾ ਸੁਣਾ, ਕਿਹੜਾ ਸੁਣਾਉਣਾ ਹੈ?
ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆਂ ਗਵਾਚੀ।
ਇਹ ਭਾਈ ਹੁਣ ਕਿਤੇ ਐਂ ਨਾ ਕਹਿ ਦੀਂ ਤੂੰ ਗੋਹਾ ਤੇ ਮੈਂ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ। ਤੇਰਾ ਪਤਾ ਥੋੜ੍ਹਾ ਕਾਈ ਨੂੰ ਤੁਰ ਪੈਣਾ ਤੂੰ।
ਬਸ ਕਰਿਆ ਕਰ, ਤੇਰਾ ਵਿਆਹ ਹੋ ਗਿਆ?
ਵਿਆਹ ਹੋ ਗਿਆ, ਹੁਣ ਤੈਂ ਤਲਾਕ ਕਰਾਉਣਾ।
ਤੇਰੀ ਘਰ ਵਾਲੀ ਤੈਨੂੰ ਕਿੰਨਾ ਕੁ ਪਿਆਰ ਕਰਦੀ ਆ?
ਮੈਂ ਕਿਹਾ ਬਹੁਤ ਪਿਆਰ ਕਰਦੀ। ਮੈਂ ਜਦ ਰਾਤ ਨੂੰ ਸੌਣਾ, ਸਵੇਰੇ ਪਤਾ ਘਰ ਵਾਲੀ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
"ਵੀਰ ਜੀ, ਵੀਰ ਜੀ ਉੱਠੋ, ਸਵੇਰਾ ਹੋ ਗਿਆ।" ਤੇ ਮੈਂ ਕਹਿੰਦਾ, "ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ, ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ।" ਫੈਸ਼ਨ ਬਹੁਤ ਕਰਦੀ ਘਰ ਵਾਲੀ, ਐਡਾ ਬੜਾ ਜੂੜਾ ਕਰਦੀ, ਐਡਾ ਬੜਾ।
ਐਡਾ ਵੱਡਾ ਜੂੜਾ?
ਥੋੜ੍ਹੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ।
ਲੜਾਈ ਹੋ ਗਈ?
ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ੍ਹ ਗਿਆ, ਵਿੱਚੋਂ ਗੜਵੀ ਨਿਕਲੀ।
ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਆਹਾ ਪੁੱਤ, ਇੱਕ ਚਪੇੜ ਹੋਰ ਮਾਰ।
ਨਾ, ਉਹ ਕਾਹਤੋਂ?
3 ਦਿਨ ਹੋ ਗਏ, ਪਤੀਲੀ ਵੀ ਨਹੀਂ ਲੱਭਦੀ ਪਈ। ਇਹ ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ, ਫੇਰ ਸਟੇਜਾਂ ਤੇ ਕਰੀਦਾ।
ਵੇ ਭੋਟੂ ਸ਼ਾਹ, ਤੈਨੂੰ ਵਿਆਹ ਦਾ ਕਿੰਨਾ ਕੁ ਚਾਅ ਸੀ? ਤੇ ਬਰਾਤ ਦੇ ਨਾਲ ਕਿੰਨੇ ਕੁ ਬੰਦੇ ਲੈ ਕੇ ਗਿਆ ਸੀ?
ਮੈਨੂੰ ਆਪਣੇ ਵਿਆਹ ਦਾ ਇੰਨਾ ਚਾਅ ਸੀ, ਮੈਂ ਕੱਲਾ ਹੀ ਵਿਆਹੁਣ ਚੱਲ ਗਿਆ। ਮੇਰੀਆਂ ਸਾਲੀਆਂ ਮੈਨੂੰ ਕਹਿੰਦੀਆਂ, "ਜੀਜਾ ਕੱਲਾ ਹੀ ਆ ਗਿਆ ਮੂੰਹ ਚੱਕ ਕੇ।"
ਫੇਰ ਤੂੰ ਕੀ ਕਿਹਾ?
ਮੈਂ ਕਿਹਾ, "ਭਾਈ, ਮੂੰਹ ਚੱਕ ਕੇ ਆਉਣਾ ਸੀ, ਜੇ ਮੈਂ ਮੂੰਹ ਘਰੇ ਰੱਖ ਕੇ ਆਉਂਦਾ, ਤੁਹਾਡੀ ਭੈਣ ਨੇ ਜੈਮਾਲਾ ਮੇਰੇ ਗੋਡੇ ਤੇ ਪਾਉਣੀ ਸੀ। ਮੈਂ ਮੂੰਹ ਚੱਕ ਕੇ ਆਉਣਾ ਸੀ।"
ਅੱਛਾ, ਫੇਰ ਨਾ ਇੱਕ ਸਟੇਜ ਲੱਗੀ ਹੁੰਦੀ ਵਿਆਹ ਵਾਲੇ ਦਿਨ।
ਹਾਂ।
ਉੱਤੇ ਲਾੜਾ ਤੇ ਲਾੜੀ ਦੋਨੋਂ ਨਾ ਇੱਕ ਡਾਂਸ ਕਰਦੇ, ਜਿਹਨੂੰ ਪਤਾ ਕੀ ਕਹਿੰਦੇ ਆ?
ਹਾਂ।
Couple dance.
ਆਹੋ, ਦੋਏ ਜਣੇ ਕਰਦੇ ਲਾੜਾ ਵਹੁਟੀ, ਉਹਨੂੰ ਕੀ ਕਹਿੰਦੇ? Couple dance?
ਜੋੜੀ ਡਾਂਸ ਕਰਦੀ, ਉਹਨੂੰ ਕਹਿੰਦੇ ਕਪਲ ਡਾਂਸ।
ਹਾਂ।
ਤੇ ਤੂੰ ਆਪਣੇ ਵਿਆਹ ਤੇ ਕੀਤਾ ਸੀ ਕਪਲ ਡਾਂਸ?
ਮੇਰੇ ਤੇ ਸਾਲਾ ਉਦਣ ਹੀ ਕਪਲ ਡਾਂਸ ਹੋਇਆ, ਜਦ ਦੀ ਵਿਆਹ ਕੇ ਆਈ, ਉਸ ਤੋਂ ਬਾਅਦ ਚੱਪਲ ਡਾਂਸ ਹੀ ਹੋਇਆ। ਘਰੇ ਰੌਣਕ ਲੱਗੀ ਰਹਿੰਦੀ, ਕਦੇ ਉਹ ਮੇਰੇ ਮਾਰ ਦਿੰਦੀ, ਕਦੇ ਮੈਂ ਮਾਰ ਦਿੰਨਾ ਉਹਦੇ, ਐਂ ਹੀ ਚੱਲਦਾ।
ਅੱਛਾ ਵੇ ਭੋਟੂ ਸ਼ਾਹ, ਤੈਨੂੰ ਇੱਕ ਗੱਲ ਦੱਸਾਂ?
ਹਾਂ।
ਔਰਤਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਪਤਾ ਕਿਉਂ?
ਹਾਂ।
ਕਿਉਂਕਿ ਜਿਹੜੀ ਔਰਤ ਹੁੰਦੀ ਆ ਨਾ, ਔਰਤ ਸ਼ਕਤੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਬੰਦਾ ਸਾਲਾ ਸਹਿਨ ਸ਼ਕਤੀ ਹੁੰਦਾ। ਮੈਂ ਕਿਹਾ ਦਾਲ 'ਚ ਨੂਣ ਘੱਟ ਪੈ ਜੇ, ਪੇ ਦਾ ਪੁੱਤ ਡਰਦਾ ਨਹੀਂ ਮੰਗਦਾ, ਕਹਿੰਦਾ ਜੀ ਦਾਲ ਵੀ ਸਵਾਦ ਆ, ਮਾੜਾ ਜਿਹਾ ਅਚਾਰ ਦੇ ਦਿਓ। ਵੀ ਜੇ ਦਾਲ ਸਵਾਦ ਆ, ਅਚਾਰ ਫੇਰ ਤੈਂ ਸਿਰ 'ਚ ਪਾਉਣਾ।
ਤੈਨੂੰ ਬਹੁਤ ਨੌਲੇਜ ਆ, ਹੈਂ?
ਜਿਹੜੇ ਵਿਆਹ ਕਰਾ ਲੈਂਦੇ, ਵਿਆਹ ਬਾਰੇ ਪਤਾ ਲੱਗ ਹੀ ਜਾਂਦਾ, ਨੌਲੇਜ ਹੋ ਜਾਂਦੀ ਹੈ।
ਫੇਰ ਐਂ ਦੱਸ, ਮੇਰੀਆਂ ਭੈਣਾਂ, ਮਾਤਾਵਾਂ ਵਿਆਹ ਤੋਂ ਬਾਅਦ ਹੀ ਗਲੇ 'ਚ ਮੰਗਲ ਸੂਤਰ ਕਿਉਂ ਪਾਉਂਦੀਆਂ, ਪਹਿਲਾਂ ਕਿਉਂ ਨਹੀਂ ਪਾਉਂਦੀਆਂ?
ਕਿਉਂਕਿ ਮੈਂ ਤੈਨੂੰ ਦੱਸਦਾ, ਵਿਆਹ ਤੋਂ ਬਾਅਦ ਜਿਹੜੇ ਸੂਤਰ ਆ, ਤੀਵੀਆਂ ਕੋਲ ਆ ਜਾਂਦੇ ਆ।
ਸੂਤਰ ਆ ਤੀਵੀਆਂ ਕੋਲ ਆ ਜਾਂਦੇ ਆ।
ਤੇ ਮੰਗਲ ਸਾਲਾ ਬੰਦੇ ਪਿੱਛੇ ਲੱਗ ਜਾਂਦਾ। ਤਾਲੀਆਂ ਨਾਲ ਨਾਲ ਵਜਾ ਦਿਆ ਕਰੋ ਜੇ ਗੱਲ ਸਮਝ ਆਉਂਦੀ ਆ। ਕਲਾਕਾਰ ਨੂੰ ਤਾਲੀਆਂ ਚਾਹੀਦੀਆਂ ਹੁੰਦੀਆਂ, ਪਰ ਪੈਸੇ ਵੀ ਚਾਹੀਦੇ ਆ। ਚਲੋ ਪੈਸੇ ਵੀ ਆ ਜਾਂਦੇ, ਕੋਈ ਨਹੀਂ, ਆਓ।
ਵੈਸੇ ਭੋਟੂ ਸ਼ਾਹ, ਤੂੰ ਜਿੱਦਾਂ ਮਰਜ਼ੀ ਕਹਿ, ਆਪਣਾ ਰਾਸ਼ੀ ਫਲ ਤਾਂ ਦੇਖਦਾ ਹੀ ਹੋਣਾ ਆ।
ਉਹ ਕੁੜੀਏ, ਵਿਆਹਿਆ ਬੰਦਾ ਰਾਸ਼ੀ ਫਲ ਨਹੀਂ ਦੇਖਦਾ।
ਨਾ, ਵਿਆਹਿਆ ਬੰਦਾ ਰਾਸ਼ੀ ਫਲ ਕਿਉਂ ਨਹੀਂ ਦੇਖਦਾ?
ਉਹਨੂੰ ਸਵੇਰੇ ਘਰ ਵਾਲੀ ਦਾ ਮੂੰਹ ਦੇਖ ਕੇ ਪਤਾ ਲੱਗ ਜਾਂਦਾ ਦਿਨ ਕਿਵੇਂ ਦਾ ਲੰਘੂਗਾ। ਉਹਨੇ ਰਾਸ਼ੀਆਂ ਨੂੰ ਅੱਗ ਲਾਉਣੀ ਆ।
ਵੇ ਭਾਈ, ਵਿਆਹ ਬਹੁਤ ਜ਼ਰੂਰੀ ਆ।
ਤੇ ਮਾਮੇ ਸਲਮਾਨ ਖਾਨ ਦੀ ਕੀ ਮਜਬੂਰੀ ਆ? ਉਹ ਬਿੱਗ ਬੌਸ ਹੀ ਕਰੀ ਜਾਂਦਾ।
ਲੈ, ਸਲਮਾਨ ਖਾਨ ਦਾ ਨਾਂ ਲਿਆ। ਮੈਂ ਤੈਨੂੰ ਦੱਸਾਂ, ਮੈਂ ਵੀ ਬੰਬੇ ਜਾ ਕੇ ਆਈ ਆਂ।
ਅੱਛਾ, ਬੰਬੇ ਉੱਥੇ ਤੂੰ ਕੀ ਕਰਨ ਗਈ ਸੀ?
ਮੈਂ ਫਿਲਮ ਕਰਕੇ ਆਈ ਆਂ।
ਅੱਛਾ, ਕਿਹੜੀ ਫਿਲਮ ਕਰਕੇ ਆਈ ਆ?
ਹਾਂ, ਮੈਂ ਨਾ ਸ਼ੋਲੇ 2 ਕਰਕੇ ਆਈ ਆਂ, ਹਿੰਦੀ ਫਿਲਮ।
ਇਹ ਸ਼ੋਲੇ ਸਾਲੀ ਦੁਬਾਰਾ ਬਣ ਰਹੀ, ਰਾਜਮਾ ਮਹਿੰਗੇ ਹੋ ਗਏ ਆ। ਤੂੰ ਸ਼ੋਲੇ ਫਿਲਮ 'ਚ ਕੀ ਕੀਤਾ? ਬਹੁਤ ਸਾਰਾ ਮਾਣ, ਨਾਂ ਦੱਸ ਜਾ। ਹੈਂ? ਨਹੀਂ, ਇੱਕ ਵਾਰੀ ਫੇਰ ਦੱਸ ਕੇ ਜਾ। ਕੀ ਨਾਂ? ਆਏ ਹਾਏ, ਜਗਜੀਤ ਸਿੰਘ, ਬੱਲੇ ਬੱਲੇ। ਭਾਈ, ਤਾੜੀਆਂ ਵਜਾ ਦਿਓ, ਜਗਜੀਤ ਸਿੰਘ ਬਹੁਤ ਸਾਰਾ ਮਾਣ ਕਰ ਗਿਆ। ਇਹਦੇ ਵੱਲ ਦੇਖ ਕੇ ਹੋਰ ਵੀ ਕਰਨਗੇ। ਲੈ ਆ ਜਾ ਬੀਬਾ, ਆਪਾਂ ਸ਼ੋਲੇ ਫਿਲਮ ਇੱਥੇ ਬਣਾਉਣੀ ਆ।
ਤੇ ਤੂੰ ਬਣ ਗੱਬਰ ਦੀ ਭੈਣ ਤੇ ਮੈਂ ਬਣਦਾ ਮੇਹਲ ਮਿੱਤਲ। ਜਿਹੜੇ ਜਿਹੜੇ ਮੇਹਲ ਮਿੱਤਲ ਸਾਹਿਬ ਨੂੰ ਪਿਆਰ ਕਰਦੇ, ਇੱਕ ਵਾਰੀ ਤਾਲੀਆਂ ਵਜਾ ਦਿਓ, ਜਿਨ੍ਹਾਂ ਨੇ ਫਿਲਮਾਂ 'ਚ ਦੇਖਿਆ। ਮੈਂ ਉਹਨਾਂ ਨੂੰ ਆਪ ਦੇ ਉਸਤਾਦ ਮੰਨਦਾ ਭਾਈ, ਮੈਂ ਫਿਲਮਾਂ ਦੇਖਣ ਜਾਂਦਾ ਸੀ ਉਹਨਾਂ ਦੀਆਂ, ਤੇ ਮੈਂ ਉਹਨਾਂ ਦੀ ਕਾਪੀ, ਮੇਰੀਆਂ ਜਿਹੜੀਆਂ ਸੀਡੀਆਂ ਫਿਲਮਾਂ ਤੁਸੀਂ ਦੇਖੀਆਂ, ਮੈਂ ਉਹ 'ਚ ਵੀ ਬਣਦਾ। ਹਾਂ, ਕਰੀਏ ਸ਼ੁਰੂ?
ਜੀ।
ਮੈਂ ਕਿਹਾ ਵਜਾ ਦਿਓ ਤਾਲੀਆਂ, ਹੈ ਕਿ ਨਾ? ਲਓ ਜੀ, ਆਪਾਂ ਸ਼ੋਲੇ ਫਿਲਮ ਬਣਾਉਣ ਲੱਗੇ ਆਂ। ਹਾਂ, ਆ ਜਾ ਹੁਣ, ਤੂੰ ਗੱਬਰ ਦੀ ਭੈਣ ਬਣ ਕੇ ਆ, ਗੱਲ ਨਹੀਂ ਬਾਤ ਨਹੀਂ, ਹੈ ਕਿ ਨਾ?
ਦਗੜ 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ ਏ। ਮੈਂ ਕਿਹਾ ਡਾਇਲੌਗ ਬੋਲ।
परे हट जाओ।
ਕਿਉਂ, ਤੂੰ ਇੱਥੋਂ ਰਕਸ਼ਾ ਲੰਘਾਉਣਾ ਏ? ਮੈਂ ਕਿਹਾ ਡਾਇਲੌਗ ਬੋਲ ਕਮਲੀਏ, ਗੱਲ ਨਹੀਂ ਬਾਤ ਨਹੀਂ।
अरे ओ कालिया।
ਤੇਰਾ ਬੇੜਾ ਗਰਕ ਹੋ ਜੇ। ਮੈਂ ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ ਏ, ਤੂੰ ਮੈਨੂੰ ਕਾਲੀਆ ਕਹੀ ਜਾਂਦੀ ਏ। ਮੈਨੂੰ ਗੱਬਰ ਦੀ ਭੈਣ ਅੰਨ੍ਹੀ ਲੱਗਦੀ ਏ।
अरे ओ कालिया।
ਹਾਂ।
कितने आदमी थे?
ਮੈਨੂੰ ਕੀ ਪਤਾ, ਮੈਂ ਤਾਂ ਔਰਤਾਂ ਗਿਣਦਾ ਪਿਆ ਸੀ, ਮੈਨੂੰ ਪਤਾ ਨਹੀਂ ਕਿੰਨੇ ਆਦਮੀ ਐ।
ये हाथ।
ਹਾਂ।
ये हाथ हमको दे दे ठाकुर।
ਤੇ ਪਰੇ ਮਰ, ਤੇਰੇ ਕੋਲ ਆਪਦੇ ਹੱਥ ਹੈ ਨਹੀਂ ਗੇ? ਤੂੰ ਚਾਰ ਲਾ ਕੇ ਚੁੜੇਲ ਬਣਨਾ ਏ, ਵੱਡੀ ਗੱਬਰ ਦੀ ਭੈਣ ਬਣੀ ਫਿਰਦੀ ਐ, ਹਾਏ ਕਿ ਨਾ।
ये वो हाथ हैं।
ਹਾਂ।
ये वो हाथ हैं।
ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਕਮਲੀਏ, ਮੈਂ ਕਿਤੇ ਸ਼ੋਲੇ ਫਿਲਮ ਨਹੀਂ ਦੇਖੀ? ਇੱਥੋਂ ਗੱਬਰ ਗੁੱਥੀ ਜਿਹੀ ਕੱਢਦਾ ਸੀਗਾ, ਹਾਏ ਕਿ ਨਾ।
ਅਰੇ ਸ਼ਮੀਆ।
ਹਾਂ।
तनिक ठुमका तो लगा।
ਕਿਉਂ, ਤੇਰੇ ਪਿਓ ਦੀ ਬਰਾਤ ਆਈ ਆ? ਬਾਬਾ ਜੀ ਦਾ ਮੇਲਾ ਚੱਲਦਾ, ਤੂੰ ਮੈਥੋਂ ਠੁਮਕੇ ਲਵਾਈ ਜਾਂਦੀ, ਕਮਾਲ ਦੀ ਗੱਲ ਐ।
ਵੇ ਭੋਟੂ ਸ਼ਾਹ।
ਹੈਂ?
ਤੈਨੂੰ ਪਤਾ ਨਾ ਮੇਰੀ ਹਿੰਦੀ ਕਿੰਨੀ ਵਧੀਆ ਆ?
ਮੈਂ ਕਿਹਾ ਬਹੁਤ ਖਰੀ ਬੋਲਦੀ ਆ ਹਿੰਦੀ।
जैसी मैं हिंदी बोलती हूँ ना, उसकी वजह से ही मेरे को ना काम मिला है।
ਇਹ ਹਿੰਦੀ ਪਤਾ ਕਿਵੇਂ ਬੋਲਦੀ ਆ?
बता तो दिया, तू भी बता दे।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा, गोलगप्पा फट गया। ਇਹ ਸਵੇਰੇ ਸਾਡੀ ਗੁਆਂਢਣ ਨਾਲ ਲੜ ਪਈ, ਕਹਿੰਦੀ, "मेरे साथ ध्यान से बात करना, नहीं तो मैंने तुम्हारी ਗੂਤ ਪੂਟ ਦੇਣੀ है।" ਐਦਾਂ ਦੀ ਹਿੰਦੀ ਬੋਲਦੀ।
ਵੈਸੇ ਭੋਟੂ ਸ਼ਾਹ।
ਹੈਂ?
ਗੱਲਾਂ ਤੂੰ ਜਿੰਨੀਆਂ ਮਰਜ਼ੀ ਮਾਰ ਲਾ, ਤੈਨੂੰ ਫਿਲਮ 'ਚ ਮੈਂ ਕੰਮ ਦਵਾਂਗੀ।
ਅੱਛਾ, ਤੂੰ ਫਿਲਮ ਬਣਾ ਰਹੀ ਆ?
ਮੈਂ ਆਪਣੀ ਫਿਲਮ 'ਚ ਦਿਲ ਕਰਦਾ ਤੈਨੂੰ ਰੋਲ ਦਵਾਂ।
ਮੇਰਾ ਦਿਲ ਕਰਦਾ ਮੈਂ ਇੱਥੇ ਪਿੱਛੇ ਤੈਨੂੰ ਮਿੱਟੀ 'ਚ ਰੋਲ ਦੇਵਾਂ। ਮੈਨੂੰ ਦੱਸ, ਫਿਲਮ 'ਚ ਕਰਨਾ ਕੀ ਆ?
ਫਿਲਮ ਦੇ ਵਿੱਚ ਮਰ ਜਾਂਦੀ ਐ ਤੇਰੀ ਮਾਂ।
ਤੇਰੀ ਨਹੀਂ ਮਰਦੀ? ਫਿਲਮ ਆਪਦੀ ਬਣਾਉਂਦੀ ਆ ਭੈਣ ਜੀ, ਮਾਂ ਮੇਰੀ ਮਰੀ ਜਾਂਦੀ, ਇਹਦੇ ਲਈ ਵੀ ਤਾਲੀਆਂ ਵਜਾ ਦਿਓ। ਚੱਲ ਕਰ ਲੈ ਸ਼ੁਰੂ ਤੂੰ, ਕੋਈ ਨਹੀਂ।
ਫਿਲਮ ਦਾ ਸੀਨ ਐ। ਫਿਲਮ 'ਚ ਮਰ ਜਾਂਦੀ ਐ ਤੇਰੀ ਮਾਂ।
ਠੀਕ ਐ।
ਤੂੰ ਮੇਰੇ ਕੋਲ ਆਉਣਾ ਤੇ ਕਹਿਣਾ, "ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ।"
ਮੈਂ ਕਿਹਾ ਦੇਖ ਕਿਹੜੇ ਕਿਹੜੇ ਵੱਡੇ ਬੰਦੇ ਬਹਿ ਕੇ ਦੇਖ ਰਹੇ ਆ, ਤੂੰ ਸਟਾਰਟ ਕਰ ਫਿਲਮ ਹੁਣੇ, ਕਰ ਸਟਾਰਟ।
ਕੈਮਰਾ। ਹਾਂ। ਰੋਲਿੰਗ। ਐਕਸ਼ਨ।
ਡਾਕਟਰ ਸਾਹਿਬ। ਮਰਿਆ ਕੌਣ ਐ?
ਤੇਰੀ ਮਾਂ ਮਰੀ ਆ।
ਹੈ ਕਮਲੀਏ, ਮਾਂ ਮਾਰਨੀ ਸੌਖੀ, ਇੱਕ ਅੱਧਾ ਮੌਕਾ ਹੋਰ ਦੇ, ਚੱਲ ਆ ਜਾ।
ਕੈਮਰਾ।
ਹਾਂ।
ਰੋਲਿੰਗ। ਐਕਸ਼ਨ।
ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ ਹੈ।
ਓਏ ਭੋਟੂ ਸ਼ਾਹ, ਤੇਰੀ ਮਾਂ ਮਰ ਗਈ ਐ ਤੇ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ।
ਹੁਣ ਵੱਜੀਆਂ ਤਾਲੀਆਂ, ਮੈਨੂੰ ਪਤਾ ਨਾ ਹੁਣ ਉਹ ਕੱਲਾ ਤੁਰਿਆ ਫਿਰੂਗਾ।
ਫਿਲਮ ਦਾ ਸੀਨ ਚੇਂਜ।
ਰਿਸ਼ਤੇ ਦੇ ਨਾਂ ਤੇ ਤਾਂ ਕਮਲੀਏ ਪਿੰਡ ਚੇਂਜ ਹੋ ਜਾਂਦੇ ਆ, ਤੂੰ ਤਾਂ ਸੀਨ ਹੀ ਚੇਂਜ ਕਰਦੀ। ਕਰ ਲਾ।
ਆਪਾਂ ਐ ਕਰਦੇ ਆਂ।
ਹਾਂ।
ਫਿਲਮ ਦੇ ਵਿੱਚ ਨਾ ਤੇਰੇ ਛੋਟੇ ਭਰਾ ਨੂੰ ਮਾਰ ਦਿੰਨੇ ਆ।
ਮੇਰਾ ਭਾਈ ਮਰ ਹੀ ਨਹੀਂ ਸਕਦਾ।
ਲੈ, ਤੇਰਾ ਭਾਈ ਕਿਉਂ ਨਹੀਂ ਮਰ ਸਕਦਾ?
ਉਹ ਪਹਿਲਾਂ ਗਵਾਂਢੀਆਂ ਦੀ ਕੁੜੀ ਤੇ ਮਰਿਆ ਹੋਇਆ।
ਆਪਾਂ ਐ ਕਰਦੇ ਆਂ, ਫਿਲਮ ਦੇ ਵਿੱਚ ਤੇਰੇ ਚਾਚੇ ਨੂੰ ਮਾਰ ਦਿੰਨੇ ਆ।
ਭੈਣ ਮੇਰੀਏ, ਮੈਂ ਤੇਰੀ ਫਿਲਮ 'ਚ ਕੰਮ ਨਹੀਂ ਕਰਨਾ।
ਨਾ ਤੂੰ ਮੇਰੀ ਫਿਲਮ 'ਚ ਕੰਮ ਕਿਉਂ ਨਹੀਂ ਕਰਨਾ?
ਤੇਰੀ ਫਿਲਮ ਪਤਾ ਨਹੀਂ ਕਦ ਪੂਰੀ ਹੋਣੀ, ਮੇਰਾ ਸਾਰਾ ਟੱਬਰ ਸ਼ੂਟਿੰਗ 'ਚ ਮਰ ਜਾਣਾ। ਮੈਂ ਨਹੀਂ ਇਹੋ ਜਿਹੇ ਪੰਗੇ ਲੈਂਦਾ।
ਵੈਸੇ ਭੋਟੂ ਸ਼ਾਹ, ਮੈਨੂੰ ਐ ਦੱਸ, ਤੂੰ ਆਪਣੀ ਘਰ ਵਾਲੀ ਨੂੰ ਤੇ ਮਾਂ ਨੂੰ ਬਰਾਬਰ ਹੀ ਰੱਖਦਾ ਨਾ, ਦੋਨਾਂ ਨੂੰ ਬਰਾਬਰ ਪਿਆਰ ਔਰ ਇੱਜ਼ਤ?
ਹਾਂ। ਮੈਂ ਜਿੰਨਾ ਪਿਆਰ ਆਪਦੀ ਘਰ ਵਾਲੀ ਨੂੰ ਕਰਦਾ, ਓਨਾ ਹੀ ਆਪਦੀ ਮਾਂ ਨੂੰ ਕਰਦਾ।
ਬਹੁਤ ਵਧੀਆ ਗੱਲ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਇਸ ਗੱਲ ਤੇ।
ਮਾਂ ਨੂੰ ਮੈਂ ਤਾਂ ਪਿਆਰ ਕਰਦਾ ਕਿ ਬਚਪਨ 'ਚ ਉਹਨੇ ਮੈਨੂੰ ਚੰਦਾ ਮਾਮਾ ਦਿਖਾਇਆ।
ਮਾਂ ਨੂੰ ਤਾਂ ਪਿਆਰ ਕਰਦਾ ਕਿ ਬਚਪਨ 'ਚ ਉਹਨੇ ਚੰਦਾ ਮਾਮਾ ਦਿਖਾਇਆ, ਤੇ ਘਰ ਵਾਲੀ ਨੂੰ?
ਘਰ ਵਾਲੀ ਨੂੰ ਤਾਂ ਪਿਆਰ ਕਰਦਾ, ਉਹਨੇ ਮੈਨੂੰ ਦਿਨੇ ਤਾਰੇ ਦਿਖਾਤੇ ਆ। ਮੈਂ ਭਾਈ ਡਰਦਾ ਹੀ ਕਰਦਾ।
ਵੈਸੇ ਭੋਟੂ ਸ਼ਾਹ।
ਠੀਕ ਆ, ਕੋਈ ਨਹੀਂ, ਮੈਨੂੰ ਦੱਸ ਦਿਓ ਕਿੰਨਾ ਕੁ ਟਾਈਮ ਲਾਉਣਾ, ਕਿਉਂਕਿ ਹਲੇ ਸੰਗਤ ਸੁਣ ਰਹੀ ਹੈ, ਮੈਂ ਤਾਂ ਕਰਕੇ। ਠੀਕ ਹੈ, ਠੀਕ ਹੈ, ਹਲੇ ਇੱਕ ਤਾਂ ਸਾਨੂੰ ਚੰਗੀ ਤਰ੍ਹਾਂ ਲਾ ਲੈਣ ਦਿਓ ਨਾ, ਫਿਰ ਵਿੱਚ ਲੱਗੂਗੀ ਨਹੀਂ ਲੱਗੂਗੀ ਉਹਦੀ ਕਹਿ ਨਹੀਂ ਸਕਦੇ। ਆ ਜਾ ਬੀਬਾ।
ਵੈਸੇ ਭੋਟੂ ਸ਼ਾਹ ਜੀ।
ਹਾਂ।
ਠੀਕ ਹੈ, ਪਿਆਰ ਤੁਸੀਂ ਕਰਦੇ ਆ, ਕਿਉਂ ਨਾ ਬੀਬੀਆਂ ਭੈਣਾਂ ਦਾ ਆਪਸ 'ਚ ਪਿਆਰ ਹੀ ਚੈੱਕ ਕਰ ਲਈਏ?
ਇਸ ਪਿੰਡ ਦਾ ਬਾਈ ਬਹੁਤ ਪਿਆਰ ਆ, ਦੇਖੋ ਸਾਰੇ ਜਾਣੇ ਬੈਠੇ ਆ, ਕਿੰਨੇ ਪਿਆਰ ਨਾਲ ਪ੍ਰੋਗਰਾਮ ਸੁਣਿਆ ਜਾ ਰਿਹਾ।
ਇੱਕ ਵਾਰ ਪਿੰਡ ਦੇ ਨਾਮ ਤੇ ਤਾੜੀਆਂ ਮਾਰ ਦੋ।
ਕਮਾਲ ਕੇ ਲਓ।
ਕਮਾਲ ਕੇ, ਕਮਾਲ ਕੇ।
ਤੁਹਾਡਾ ਮੈਂ ਪਿਆਰ ਚੈੱਕ ਕਰਨ ਲੱਗਾ। ਹੁਣ ਉਹ ਸੱਸਾਂ ਹੱਥ ਖੜੀਆਂ ਕਰਨ ਜਿਹੜੀਆਂ ਆਪਦੀਆਂ ਨੂੰਹਾਂ ਨੂੰ ਧੀਆਂ ਵਾਂਗੂ ਸਮਝਦੀਆਂ। ਬੇੜਾ ਹੀ ਗਰਕ ਆ, ਮੈਨੂੰ ਪਤਾ ਨਹੀਂ ਖੜੇ ਹੋਣੇ ਨਾ।
ਫੇਰ ਨੂੰਹਾਂ ਤੋਂ ਵੀ ਕੀ ਪਿਆਰ ਮਿਲੂਗਾ, ਹੈਂ?
ਚਲੋ ਹੁਣ ਉਹ ਨੂੰਹਾਂ ਹੱਥ ਖੜੀਆਂ ਕਰਨ ਜਿਹੜੀਆਂ ਸੱਸਾਂ ਨੂੰ ਮਾਵਾਂ ਸਮਝਦੀਆਂ। ਇੱਕ ਦੋ ਹੀ ਆ ਹੋਏ, ਤਾਂ ਹੀ ਕਲਯੁੱਗ ਆ ਗਿਆ, ਬੇੜਾ ਗਰਕ ਹੋ ਗਿਆ ਭਾਈ। ਇਹ ਕੀ ਕਰਨਾ ਸੀ? ਇਹ ਬਾਈ ਪਿੱਛੇ ਦੰਦ ਕੱਢਦੇ, ਤੁਹਾਡੇ ਵੱਲ ਵੀ ਆਉਣਾ।
ਪੁੱਛੋ, ਪੁੱਛੋ।
ਹੁਣ ਉਹ ਮੇਰੇ ਵੀਰ ਹੱਥ ਖੜੇ ਕਰਨ ਜਿਹੜੇ ਆਪਦੀਆਂ ਘਰ ਵਾਲੀਆਂ ਕੋਲੋਂ ਨਹੀਂ ਡਰਦੇ। ਬਸ ਇੰਨੇ ਕੁ ਆ, ਬਾਕੀਆਂ ਨੇ ਘਰ ਕਿਵੇਂ ਵੜਨਾ?
ਇਹ ਉਹਨਾਂ ਦੇ ਖੜੇ ਹੋਏ ਜਿਨ੍ਹਾਂ ਦੀ ਘਰ ਵਾਲੀਆਂ ਇੱਥੇ ਬੈਠੀਆਂ ਨਹੀਂ ਆ।
ਬਾਕੀਆਂ ਨੇ ਘਰੇ ਕਿਵੇਂ ਜਾਣਾ ਪੁੱਤ, ਰੋਟੀ ਕਿੱਥੋਂ ਖਾਣੀ ਆ? ਤਾਲੀਆਂ ਵਜਾ ਦਿਓ ਹੁਣ, ਮੈਨੂੰ ਪਤਾ ਸਾਰਾ। ਹੱਥ ਚੱਕਣ ਲੱਗੇ ਇੱਧਰ ਨੂੰ ਵੀ ਝਾਕਦੇ ਆ, ਬੈਠੀਆਂ। ਆ ਜਾ।
ਵੈਸੇ ਭੋਟੂ ਸ਼ਾਹ।
ਹਾਂ।
ਤੇਰੇ ਤਾਂ ਘਰ ਮੈਂ ਕਿਹਾ ਵਾਹਵਾ ਰੌਣਕ ਲੱਗੀ ਰਹਿੰਦੀ ਹੋਣੀ ਆ।
ਜਿੱਡਾ ਸਿਆਪਾ ਮੇਰੇ ਘਰੇ ਪੈਂਦਾ, ਕਿਸੇ ਦੇ ਵੀ ਨਹੀਂ ਪੈਂਦਾ।
ਹਾਏ ਹਾਏ, ਕਿਹੜਾ ਸਿਆਪਾ?
ਮੈਂ ਬਾਬੇ ਕੋਲੇ ਚਲ ਗਿਆ, ਘਰ ਦੀ ਲੜਦੀ ਆ।
ਅੱਛਾ।
ਮੈਂ ਕਿਹਾ ਬਾਬਾ ਜੀ ਕਿਰਪਾ ਕਰੋ, ਘਰ ਵਾਲੀ ਲੜਦੀ ਆ।
ਘਰ ਵਾਲੀ ਲੜਦੀ ਆ।
ਕਹਿੰਦਾ, "ਪੁੱਤ, ਕਦੇ ਖਾਣੇ ਦੀ ਤਾਰੀਫ਼ ਕੀਤੀ ਜਿਹੜਾ ਤੇਰੀ ਘਰ ਵਾਲੀ ਬਣਾਉਂਦੀ ਐ?"
ਸਹੀ ਗੱਲ ਐ, ਜਦੋਂ ਘਰ ਵਾਲੀ ਖਾਣਾ ਬਣਾਵੇ, ਉਹਦੀ ਤਾਰੀਫ਼ ਕਰਨੀ ਚਾਹੀਦੀ ਆ।
ਮੈਂ ਕਿਹਾ, "ਨਹੀਂ ਜੀ, ਉਹ ਨਹੀਂ ਕੀਤੀ।" ਬਸ ਕਹਿੰਦਾ, "ਪੁੱਤ, ਉੱਥੇ ਕਿਰਪਾ ਰੁਕੀ ਆ।"
ਉੱਥੇ ਹੀ ਕਿਰਪਾ ਰੁਕੀ ਆ।
ਮੈਂ ਬਾਬੇ ਕੋਲੋਂ ਜਦ ਘਰ ਆਇਆ, ਅੱਛਾ। ਪਰੌਂਠੇ ਖਾਂਦੀ ਵੀ ਥਾਲੀ 'ਚ ਪਾ ਕੇ। ਅੱਛਾ। ਮੈਂ ਜਿੱਦਾਂ ਪਰੌਂਠੇ ਦੀ ਬੁਰਕੀ ਤੋੜੀ। ਅੱਛਾ। ਮੈਂ ਕਿਹਾ, "ਪ੍ਰੀਤ ਕੌਰੇ, ਸਦਕੇ ਜਾਵਾਂ, ਪਰੌਂਠੇ ਬਣਾਉਣ ਦੇ ਦਿਲ ਕਰਦਾ। ਹਾਂ। ਜਿੰਨੇ ਪਰੌਂਠੇ ਬਣਾਏ, ਉਹਦਾ ਹੱਥ ਚੁੰਮ ਲਾਂ।"
ਓਏ ਹੋਏ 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 ਹੋਏ, ਤੇਰੀ ਘਰ ਵਾਲੀ ਤਾਂ ਵਾਹਵਾ ਖੁਸ਼ ਹੋ ਗਈ ਹੋਣੀ ਆ।
ਸਵਾਹ ਖੁਸ਼ ਹੋ ਗਈ ਨਾ, ਅੰਦਰੋਂ ਬੇਲਣਾ ਕੱਢ ਲਿਆਈ। ਪਤਾ ਬੇਲਣਾ ਕਿਉਂ ਕੱਢ ਲਿਆਈ?
ਬੇਲਣਾ ਕਿਉਂ ਕੱਢ ਲਿਆਈ?
ਕਹਿੰਦੀ, "ਮਾਮਾ, ਜਿੱਦਣ ਦਾ ਵਿਆਹ ਹੋਇਆ ਮੈਂ ਖਵਾਨੀ ਆਂ, ਅੱਜ ਗੁਆਂਢਣ ਦੇ ਘਰੋਂ ਪਰੌਂਠੇ ਆਏ ਤੇ ਹੱਥ ਚੁੰਮਣ ਤੱਕ ਜਾਨਾ ਪਿਆ।" ਮੇਰੇ ਬਾਬੇ ਨੇ ਹੋਰ ਘਰ ਸਿਆਪਾ ਪਾਤਾ। ਇਸ ਕਰਕੇ ਭਾਈ ਗੁਰੂ ਘਰਾਂ 'ਚ ਜਾਇਆ ਕਰੋ, ਮੈਂ ਇਹੀ ਤੁਹਾਨੂੰ ਸਲਾਹ ਦਿੰਨਾ। ਪਖੰਡੀ ਸਾਧਾਂ ਕੋਲੋਂ ਜਿੰਨਾ ਬਚਿਆ ਜਾਂਦਾ ਓਨਾ ਹੀ ਬਚੋ। 1 ਮਿੰਟ ਸਿਰਫ ਲਵਾਂਗੇ ਹੋਰ।
ਵੇ ਕਿਉਂਕਿ ਭੋਟੂ ਸ਼ਾਹ ਜੀ, ਅੱਜ ਮੈਂ ਸਲੂਟ ਕਰਦੀ ਆਂ ਉਹਨਾਂ ਸਿੰਗਰਾਂ ਨੂੰ।
1 ਮਿੰਟ, ਪੰਜਾਬੀ ਕਲਾਕਾਰਾਂ ਵਾਸਤੇ ਇੱਕ ਵਾਰੀ ਤਾਲੀਆਂ ਵਜਾ ਦਿਓ, ਜਿਨ੍ਹਾਂ ਨੇ ਸਾਡੀਆਂ ਧੀਆਂ ਦੇ ਹੱਕ 'ਚ ਗੀਤ ਗਾਏ ਆ। ਅੱਜ ਪੰਜਾਬ 'ਚੋਂ ਭਰੂਣ ਹੱਤਿਆ ਖਤਮ ਹੋ ਗਈ ਮਿੱਤਰੋ, ਖਿੱਚ ਕੇ ਤਾਲੀ ਵਜਾ ਦਿਓ। ਹੁਣ ਮੈਂ ਕਲਾਕਾਰਾਂ ਨੂੰ ਕਹਿਣਾ ਕਿ ਨਸ਼ਿਆਂ ਦੇ ਖਿਲਾਫ ਵੀ ਗੀਤ ਗਾਓ, ਤਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ।
ਕਿਉਂਕਿ ਨਸ਼ਿਆਂ ਦੇ ਬਹੁਤ ਨੁਕਸਾਨ ਹੁੰਦੇ ਆ।
ਮੈਂ ਕਹਿੰਦਾ ਨਸ਼ਿਆਂ ਦੇ ਫਾਇਦੇ ਹੁੰਦੇ ਆ।
ਨੁਕਸਾਨ ਹੁੰਦੇ ਆ।
ਨਸ਼ਿਆਂ ਦੇ ਫਾਇਦੇ ਹੁੰਦੇ ਆ।
ਵੇ ਨੁਕਸਾਨ ਹੁੰਦੇ ਆ ਨਸ਼ਿਆਂ ਦੇ।
ਤੈਨੂੰ ਸੁਣਦਾ ਨਹੀਂ, ਫਾਇਦੇ ਹੁੰਦੇ।
ਕਿਹੜੇ ਫਾਇਦੇ ਹੁੰਦੇ? ਚੱਲ ਦੱਸ।
ਨਸ਼ਾ ਕਰਨ ਵਾਲਾ ਬੰਦਾ ਕਦੇ ਬੁੱਢਾ ਨਹੀਂ ਹੁੰਦਾ।
ਬੁੱਢਾ ਕਿਉਂ ਨਹੀਂ ਹੁੰਦਾ?
ਜਵਾਨੀ 'ਚ ਹੀ ਮਰ ਜਾਂਦਾ। ਨਸ਼ਾ ਕਰਨ ਵਾਲੇ ਬੰਦੇ ਦੇ ਘਰੇ ਕਦੇ ਚੋਰੀ ਨਹੀਂ ਹੁੰਦੀ।
ਨਾ ਚੋਰੀ ਕਿਉਂ ਨਹੀਂ ਹੁੰਦੀ?
ਉਹ ਪਹਿਲੇ ਸਾਰਾ ਕੁਝ ਵੇਚ ਦਿੰਦਾ, ਚੋਰਾਂ ਨੇ ਉੱਥੇ ਅੰਬ ਲੈਣ ਆਉਣਾ ਹੈ। ਨਸ਼ਾ ਕਰਨ ਵਾਲੇ ਬੰਦੇ ਨੂੰ ਕਦੇ ਕੁੱਤਾ ਨਹੀਂ ਵੱਢਦਾ।
ਲੈ ਭਾਈ, ਹੁਣ ਨਸ਼ਾ ਕਰਨ ਵਾਲੇ ਬੰਦੇ ਨੂੰ ਕੁੱਤਾ ਕਿਉਂ ਨਹੀਂ ਵੱਢਦਾ?
ਨਸ਼ਾ ਕਰ ਕਰਕੇ ਗੁਰਦੇ ਫੇਫੜੇ ਕਮਜ਼ੋਰ ਹੋ ਜਾਂਦੇ, ਬੰਦਾ ਲਾਠੀ ਫੜ ਕੇ ਤੁਰਦਾ ਹੈ, ਤੇ ਜਿਹਨੇ ਲਾਠੀ ਫੜੀ ਹੋਵੇ ਭਾਈ, ਉਹਦੇ ਕੋਲੇ ਕੁੱਤਾ ਆਉਂਦਾ ਨਹੀਂ। ਪਹਿਲਾਂ ਸਾਡੇ ਨੌਜਵਾਨ ਪੰਜਾਬ ਦੇ ਦੁੱਧ ਪੀਂਦੇ ਸੀ।
ਚਿੱਟਾ।
ਦਹੀਂ ਖਾਂਦੇ ਸੀ।
ਚਿੱਟਾ।
ਪਨੀਰ ਖਾਂਦੇ ਸੀ।
ਚਿੱਟਾ।
ਪਿੱਛੇ ਜਿਹੇ ਇੱਕੋ ਇੱਕ ਚੀਜ਼ ਪੀਣ ਲੱਗ ਪਏ ਸੀ, ਕੱਲਾ ਚਿੱਟਾ ਹੀ ਚਿੱਟਾ, ਚਿੱਟਾ, ਚਿੱਟਾ। ਭਰਾਵੋ, ਮੈਂ ਇਹ ਨਹੀਂ ਕਹਿੰਦਾ ਤੁਸੀਂ ਨਸ਼ਾ ਛੱਡ ਕੇ ਸਵਰਗਾਂ ਨੂੰ ਜਾਓਗੇ, ਪਰ ਇੰਨਾ ਜ਼ਰੂਰ ਕਹਿਣਾ, ਨਸ਼ਾ ਛੱਡਣ ਤੋਂ ਬਾਅਦ ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
ਮਿੱਤਰੋ, thank you. ਬਾਕੀ ਆਪਾਂ ਇੱਥੇ ਤੁਹਾਡੇ ਕੋਲ ਹੀ ਆ, ਕਿਤੇ ਜਾਂਦੇ ਨਹੀਂ। ਪਿੱਛੋਂ ਬਾਰ-ਬਾਰ ਇਸ਼ਾਰਾ ਹੋ ਰਿਹਾ ਕਿਉਂਕਿ ਟਾਈਮ ਨੂੰ ਟਾਈਮ ਸਮਝਣਾ ਚਾਹੀਦਾ। ਟਾਈਮ ਜਿਹੜਾ ਇਹ ਲੰਗਰ ਵਾਂਗੂ ਸਾਰੇ ਕਲਾਕਾਰਾਂ ਨੂੰ ਵੰਡਣਾ ਚਾਹੀਦਾ। ਰੋਟੀ ਤੇ ਲੰਗਰ 'ਚ ਇਹੀ ਫਰਕ ਹੁੰਦਾ, ਰੋਟੀ ਅਸੀਂ ਆਪ ਹੀ ਘਰੇ ਖਾ ਲੈਂਦੇ ਹਾਂ, ਲੰਗਰ ਵੰਡਦੇ ਹਾਂ। ਤੋ ਇੱਥੇ ਵੀ ਟਾਈਮ ਲੰਗਰ ਵਾਂਗੂ ਸਾਰੇ ਸਿੰਗਰਾਂ ਨੂੰ ਵੰਡਿਆ ਜਾਏਗਾ। ਕਪਲਾ ਜੀ, ਮੈਨੂੰ ਵੀ ਦੱਸ ਦਿਓ, ਮੈਂ ਧੰਨਵਾਦ ਕਰਦਾ।